ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਆਪਾਂ ਤੁਹਾਡੇ ਲਈ ਲੈ ਕੇ ਆਏ ਦੋ ਆਲੂ ਪੱਟਣ ਵਾਲੀਆਂ ਮਸ਼ੀਨਾਂ। ਪਹਿਲੀ ਮਸ਼ੀਨ ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਅੱਸੀ ਸਰੀਆ ਮਸ਼ੀਨ ਆ ਗਈ, ਇੱਕ ਨੰਬਰ ਆ ਜਮਾਂ। ਅੱਸੀ ਸਰੀਆ ਮਸ਼ੀਨ, ਕੰਡੀਸ਼ਨ ਇੱਕ number, all okay good. Number ਬਾਈ ਦਾ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰਕੇ ਖਰੀਦ ਸਕਦੇ ਹੋਗੇ। ਜਮਾਂ ਸਾਫ਼ ਪਈ ਹੈਗੀ ਆਲੂ ਪੱਟਣ ਵਾਲੀ ਮਸ਼ੀਨ। ਤੇ ਦੂਸਰੇ ਇਹ ਰੇਟ ਹੈਗਾ ਇਹਦਾ ਬਹੱਤਰ ਹਜ਼ਾਰ ਰੁਪਈਆ। ਦੂਸਰੀ ਮਸ਼ੀਨ ਤੁਹਾਨੂੰ ਦਿਖਾਉਣੇ ਹੈਗੇ। ਆਹ ਦੂਸਰੀ ਮਸ਼ੀਨ ਹੈਗੀ, ਇਹ ਨੱਬੇ ਸਰੀਆ, ਇਹ ਨੱਬੇ ਸਰੀਆ ਮਸ਼ੀਨ ਆ ਗਈ, ਆਲੂ ਪੱਟਣ ਵਾਲੀ ਮਸ਼ੀਨ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਰੰਗ ਦੋਨਾਂ ਦਾ ਸੇਮ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰਕੇ ਮਸ਼ੀਨ ਦੋਨਾਂ ਚੋਂ ਨੱਬੇ ਸਰੀਆ, ਅੱਸੀ ਸਰੀਆ ਜਿਹੜੀ ਲੈਣੀ ਹੋਵੇ, ਇਹਦਾ ਨੰਬਰ ਨੱਬੇ ਸਰੀਆ ਦਾ ਹੈਗਾ ਪਝੱਤਰ ਹਜ਼ਾਰ। ਦੋਨਾਂ ਚੋਂ ਜਿਹੜੀ ਮਸ਼ੀਨ ਲੈਣੀ ਹੈ ਖਰੀਦ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।